ਮੈਂ ਕਰਦਾ ਮੀਡੀਆ ਦਾ, ਇਸ ਮੀਡੀਆ ਦੇ ਥਰੂ ਜਿਹੜੇ ਦਾਤਾ ਸੁਨੇਤ ਸ਼ਾਹ ਵਲੀ ਦਰਬਾਰ ਆ ਸਕਦੇ, ਉਹ ਬਾਬੇ ਦੇ ਮੇਲਾ ਦੇਖ ਸਕਦੇ ਨੇ ਤੇ ਦਰਸ਼ਨ ਕਰ ਸਕਦੇ ਨੇ। ਔਰ ਹਜ਼ਰਤ ਪੀਰ ਬਾਬਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਮੇਲਾ ਅੱਜ ਪਹਿਲਾ ਦਿਨ ਹੈ, ਜੋ ਕਿ ਹੁੰਮ ਹੁਮਾ ਕੇ ਸੰਗਤਾਂ ਨਤਮਸਤਕ ਹੋਈਆਂ। ਉਹ ਜਿਹੜੇ ਕਵਾਲ, ਸੂਫੀ ਗਾਇਕ, ਉਹਨਾਂ ਨੇ ਆਪਣੀ ਹਾਜ਼ਰੀ ਲਗਵਾਈ।
ਅੱਜ ਕਵਾਲ ਵੀ ਪਹੁੰਚੇ ਨੇ ਤੇ ਹੋਰ ਵੀ ਸਿੰਗਰ ਆਏ ਹਨ।
ਹਾਂਜੀ, ਕਵਾਲ, ਸੂਫੀ ਸਿੰਗਰ ਬਾਬਾ ਜੀ ਦਾ ਗੁਣਗਾਨ ਕੀਤਾ ਉਹਨਾਂ ਨੇ। ਤੇ ਅੱਜ ਜਿਹੜੀਆਂ ਸਰਕਾਰ ਦੀਆਂ ਮਿੱਠੀਆਂ ਰਸਮਾਂ, ਸਵੇਰੇ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਨੂੰ ਗੁਸਲ ਇਸ਼ਨਾਨ ਕਰਾਇਆ ਗਿਆ, ਸਰਕਾਰ ਦੀ ਦਸਤਾਰਬੰਦੀ ਕੀਤੀ ਗਈ, ਸਿਹਰਾ ਸਜਾਇਆ ਗਿਆ ਔਰ ਦਸ ਵਜੇ, ਸਵਾ ਦਸ ਵਜੇ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦਾ ਨਿਸ਼ਾਨ ਸਾਹਿਬ, ਝੰਡਾ ਬੁਲੰਦ ਕੀਤਾ ਗਿਆ ਔਰ ਸ਼ਾਮ ਨੂੰ ਸਵਾ ਛੇ ਵਜੇ ਸਰਕਾਰ ਨੂੰ ਚਾਦਰਾਂ ਪੇਸ਼ ਕੀਤੀਆਂ ਗਈਆਂ ਦਾਤਾ ਜੀ ਨੂੰ।
ਇੱਕ ਸੌ ਤਿੰਨਵਾਂ ਮੇਲਾ ਜੀ, ਇਤਿਹਾਸਕ ਦਰਬਾਰ ਮੰਨਿਆ ਜਾਂਦਾ ਸਾਹਿਬ ਸਰਕਾਰ ਦਾ, ਤੇ ਕਿੰਨਵੀਂ ਗੱਦੀ ਕਰਦੇ ਇਸ ਟਾਈਮ ਜਿਹੜੀ ਤੁਸੀਂ?
ਬਿਲ- ਬਿਲਕੁਲ ਜੀ, ਇਹ ਸਰਕਾਰ ਦਾ ਜਿਹੜਾ ਇਤਿਹਾਸ ਹੈ, ਬਹੁਤ ਪੁਰਾਣਾ ਤੇ ਪ੍ਰਾਚੀਨ ਆ, ਸੱਤ ਸੌ ਵੀਹ ਈਸਵੀ। ਲੇਕਿਨ ਜਿਹੜਾ ਸਾਡਾ ਪਰਿਵਾਰ ਆ, ਮੇਰੇ ਦਾਦਾ ਜੀ, ਪੜਦਾਦਾ ਜੀ, ਉਹਨਾਂ ਨੇ ਅਠਾਰਾਂ ਸੌ ਪੈਂਹਠ ਵਿੱਚ ਇਸ ਦਰਬਾਰ ਦੀ ਖਿਦਮਤ ਕੀਤੀ। ਤਾਂ ਸੋ ਮੈਂ ਪੰਜਵੀਂ ਪੀੜ੍ਹੀ ਦੇ ਵਿੱਚ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦੀ ਗੁਲਾਮ ਇਸ ਦਰਬਾਰ ਦਾ ਦਾਸ ਹਾਂ ਔਰ ਸੇਵਾ ਸੰਭਾਲ ਮਿਲੀ ਹੈ। ਔਰ ਅਸੀਂ ਬਾਬਾ ਸਨੇਤ ਸ਼ਾਹ ਵਲੀ ਮੂਹਰੇ, ਸਰਕਾਰ ਮੂਹਰੇ ਇਹੀ ਦੁਆ, ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਣੇ ਚਰਨਾਂ ਨਾਲ ਲਾਈ ਰੱਖਿਓ ਆਪਣੇ ਦਾਸ ਨੂੰ, ਬਸ ਬਲ ਬਖਸ਼ਿਓ, ਬੁਰੀਆਂ ਨਜ਼ਰਾਂ, ਗੰਦੀਆਂ ਬਿਮਾਰੀਆਂ ਤੋਂ ਮਹਿਫੂਜ਼ ਰੱਖਿਓ।
ਸਾਈਂ, ਸੰਗਤਾਂ ਦੇ ਵਾਸਤੇ ਬੱਚਿਆਂ ਦੇ ਲਈ ਝੂਲਿਆਂ ਦਾ ਵੀ ਕਾਫੀ ਖਾਸ ਪ੍ਰਬੰਧ ਦੇਖਿਆ ਤੇ ਪੰਜਾਬ ਪੁਲਿਸ ਵੀ ਡਿਊਟੀ ਨਿਭਾ ਰਹੀ ਹੈ, ਹੋਰ ਕਿਹੜੀਆਂ ਸੇਵਾਵਾਂ?
ਬਿਲ ਬਿਲਕੁਲ ਜੀ, ਜਿਹੜੇ ਬੱਚਿਆਂ ਵਾਸਤੇ ਮਨੋਰੰਜਨ ਵਾਸਤੇ ਝੂਲੇ ਲੱਗੇ ਨੇ, ਕਿਸ਼ਤੀ ਲੱਗੀ ਨੇ ਅਤੇ ਲੰਗਰ ਦਾ ਵੀ ਬਹੁਤ ਖਾਸ ਪ੍ਰਬੰਧ ਹੈ ਜੀ, ਜੋ ਕਿ ਦਿਨ ਰਾਤ ਦਾਤਾ ਸਨੇਤ ਸ਼ਾਹ ਦਰਬਾਰ ਦੇ ਉੱਤੇ ਆਈਆਂ ਸੰਗਤਾਂ ਜਿਹੜੀਆਂ ਬਾਹਰੋਂ ਵੀ ਆਉਂਦੀਆਂ ਨੇ, ਪੰਜਾਬ ਤੋਂ ਬਾਹਰੋਂ ਵੀ ਤੇਰੇ ਸਟੇਅ ਕਰਦੇ ਨੇ, ਉਹਨਾਂ ਦਾ ਰਹਿਣ ਬਹਿਣ ਦਾ ਅਤੇ ਲੰਗਰ ਪਾਣੀ ਦਾ ਪੂਰਾ ਮਤਲਬ ਧਿਆਨ ਰੱਖਿਆ ਗਿਆ। ਔਰ ਮੇਨ ਆ ਕਿ ਜਿਹੜਾ ਸਾਡੀ ਸਰਕਾਰ, ਜਿਹੜਾ ਪ੍ਰਸ਼ਾਸਨ ਵੱਲੋਂ ਮਤਲਬ ਜੋ ਹਦਾਇਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਉਹਨੂੰ ਫੋਲੋ ਕਰਦੇ ਹਾਂ, ਔਰ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਪੁਲਿਸ ਪ੍ਰੋਟੈਕਸ਼ਨ ਲਗਾਈ ਗਈ ਹੈ ਔਰ ਬਹੁਤ ਹੀ ਸ਼ਲਾਘਾਯੋਗ ਹੈ ਵੀ ਇਹਦੇ ਲੱਖਾਂ ਦੇ ਹਿਸਾਬ ਨਾਲ ਸੰਗਤ ਆਉਂਦੀ ਹੈ, ਵੀ ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਹੋ ਸਕੇ।
ਸਾਈਂ ਜੀ, ਅੱਜ ਪਹਿਲਾ ਦਿਨ ਮਨਾਇਆ ਗਿਆ, ਅੱਗੇ ਵੀ ਤਿੰਨ ਦਿਨ ਦਾ ਲਗਾਤਾਰ ਪ੍ਰੋਗਰਾਮ ਆ, ਤਾਂ ਕਿ ਸੰਗਤ ਜਿਹੜੀ ਵੱਧ ਚੜ੍ਹ ਕੇ ਇੱਥੇ ਪਹੁੰਚ ਕੇ ਲਾਈਵ ਕੀ ਮੈਸੇਜ ਦੇਣਾ ਚਾਹੁੰਦੇ ਹੋ, ਲਾਈਵ ਚੱਲਦਾ ਪਿਆ?
ਬਿਲਕੁਲ ਜੀ, ਇਹਦੇ ਵਿੱਚ ਲੋਕਾਂ ਨੂੰ ਬੜਾ ਉਤਸ਼ਾਹ ਹੁੰਦਾ। ਸਾਨੂੰ ਆਪ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦਾ ਮੇਲੇ ਦੀ ਬੜੀ ਉਡੀਕ ਹੁੰਦੀ ਹੈ ਔਰ ਲੋਕਾਂ ਨੂੰ ਬੜੀ ਉਡੀਕ ਹੁੰਦੀ ਹੈ ਦਾਤਾ ਸਨੇਤ ਸ਼ਾਹ ਵਲੀ ਸਰਕਾਰ ਦੇ ਮੇਲੇ ਦੀ। ਤਿੰਨ ਦਿਨ ਦਾ ਮੇਲਾ ਵਲੀ ਅੱਲਾ ਸਰਕਾਰ ਦਾਤਾ ਸਨੇਤ ਸ਼ਾਹ ਵਲੀ ਦੀ ਮਜ਼ਾਰ ਦੇ ਉੱਤੇ ਬੜਾ ਜ਼ੋਰਦਾਰ ਮੇਲਾ ਭਰਦਾ, ਲੱਖਾਂ ਦੀ ਤਾਦਾਦ ਵਿੱਚ ਸੰਗਤ ਨਤਮਸਤਕ ਹੁੰਦੀ ਹੈ ਔਰ ਦਾਤਾ ਜੀ ਦੀਆਂ ਮੁਰਾਦਾਂ ਪ੍ਰਾਪਤ ਕਰਦੀ ਹੈ। ਔਰ ਇਸ ਵਿੱਚ ਮੇਨ ਗੱਲ ਕੀ ਹੈ ਕਿ ਜਿਹੜੇ ਵੱਖ ਵੱਖ ਦਰਬਾਰਾਂ ਤੋਂ ਸੂਫੀ ਸੰਤ ਪਾਕ ਰੂਹਾਂ ਦਰਬਾਰ ਦੇ ਉੱਤੇ ਬਾਬਾ ਜੀ ਦੇ ਦਰਸ਼ਨ ਕਰਨ ਆਉਂਦੀਆਂ, ਉੱਥੇ ਹੀ ਸਾਡੀਆਂ ਸੰਗਤਾਂ ਨੂੰ ਐਸੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਦਾ ਆਸ਼ੀਰਵਾਦ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ।
ਪਤਾ ਲੱਗਿਆ ਵੀ ਫੱਕਰ ਫਕੀਰ ਬਹੁਤ ਦੂਰੋਂ ਦੂਰੋਂ ਇੱਥੇ ਪਹੁੰਚ ਰਹੇ ਆ, ਦਿੱਲੀ ਤੋਂ ਵੀ ਮਾਤਾ ਜੀ ਆ ਰਹੇ ਆ, ਹੋਰ ਵੀ ਫੱਕਰ ਫਕੀਰ ਅਲੱਗ ਅਲੱਗ ਡੇਰਿਆਂ ਤੋਂ ਪਹੁੰਚ ਰਹੇ।
ਨਹੀਂ, ਬਿਲਕੁਲ ਜੀ, ਇਹ ਇਤਿਹਾਸਕ ਦਰਬਾਰ ਆ ਕਿ ਜਿੱਥੋਂ ਖਵਾਜਾ ਗਰੀਬ ਅਜਮੇਰ ਸਾਬਰ ਪੀਰ ਸਰਕਾਰ ਔਰ ਸਾਡੇ ਗਗਨ ਭੈਣ ਜੀ ਦੀ ਦਿੱਲੀ ਵਾਲੇ, ਔਰ ਉਹਨਾਂ ਦਾ ਬੜਾ ਕਰਮ ਹੈ, ਮਤਲਬ ਬਹੁਤ ਮੁਰੀਦ ਨੇ ਉਹ ਸਰਕਾਰਾਂ ਦੇ। ਇਕੱਲੇ ਮੇਰੇ ਕੋਲ ਨਹੀਂ, ਤਕਰੀਬਨ ਹਰ ਦਰਬਾਰ ਦੇ ਉੱਤੇ ਉਹਨਾਂ ਦਾ ਇਸਤੇਬਾਲ ਹੁੰਦਾ ਆ ਔਰ ਬੜੀ ਪਾਕ ਰੂਹ ਹੈ। ਔਰ ਜਿਹੜਾ ਕਿ ਉਹਨਾਂ ਦਾ ਮੈਨੂੰ ਮੇਨ ਲੱਗਿਆ ਕਿ ਜਿਹੜੇ ਸੋਸ਼ਲ ਵਰਕਰ ਨੇ ਔਰ ਮਜ਼ਲੂਮ ਬੇਸਹਾਰਾ ਦੀ ਬੜੀ ਮਦਦ ਕਰਦੇ ਨੇ ਉਹ।
ਕਹਿੰਦੇ ਕਰਮ ਕਰੋ, ਫਲ ਦੀ ਇੱਛਾ ਨਾ ਰੱਖੋ, ਤੇ ਦਾਤਾ ਜੀ ਦੇ ਦਰਬਾਰ ਤੇ ਸੇਵਾ ਕਰਦੇ ਨੇ ਸ਼ਰਧਾਲੂ, ਬੜੇ ਲੰਮੇ ਸਮੇਂ ਤੋਂ ਜੁੜੇ, ਗੱਲਬਾਤ ਕਰਕੇ ਤੇ ਵੀਹ ਪੱਚੀ ਸਾਲ ਤੋਂ ਕਾਫੀ ਸੇਵਾ ਕਰਦੇ, ਉਹਨਾਂ ਵਾਸਤੇ ਕੀ ਕਹਾਂ?
ਬਿਲਕੁਲ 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 ਜੀ, ਜਿੱਦਾਂ ਕਹਿੰਦੇ ਅਸੀਂ ਨਰ ਸੇਵਾ ਨਾਰਾਇਣ ਸੇਵਾ, ਵੀ ਜਿਹੜੀ ਮਨੁੱਖ ਦੀ ਸੇਵਾ ਕਰਦੇ ਨੇ ਤਾਂ ਪਰਮਾਤਮਾ ਫਿਰ ਅੰਗ ਸੰਗ ਹੈ ਜੀ। ਬੰਦੇ ਦੇ ਵਿੱਚ ਪਰਮਾਤਮਾ ਵਸਦਾ ਆ। ਜਦ ਇਨਸਾਨ ਇਨਸਾਨੀਅਤ ਬੰਦੇ ਦੀ ਜਿੰਦਾ ਹੈ ਤਾਂ ਬੰਦਾ ਕੀ ਤੇ ਮੌਲਾ ਕੀ।
ਪੰਜਾਬ ਦੇ ਵਰਲਡ ਫੇਮਸ ਕਲਾਕਾਰ ਵੀ ਕੱਲ੍ਹ ਪਹੁੰਚ ਰਹੇ ਆ ਜਾਂ ਅਗਲੇ ਦਿਨਾਂ 'ਚ ਹੈਗੇ ਨੇ?
ਬਿਲਕੁਲ ਜੀ, ਬਾਲੀਵੁੱਡ ਸਿੰਗਰ ਜਿੱਦਾਂ ਆਪਣੇ ਉਹ ਫਿਰੋਜ਼ ਖਾਨ ਜੀ, ਆਪਣੇ ਸਰਦਾਰ ਅਲੀ ਜੀ, ਆਪਣੇ ਉੱਥੋਂ ਦਰਾਜ ਚਿਸ਼ਤੀ ਸਾਹਿਬ ਆ ਰਹੇ ਨੇ ਔਰ ਮੁਨੱਵਰ, ਕਈ ਇੱਦਾਂ ਦੇ ਮਤਲਬ ਸੂਫੀ ਕਵਾਲ ਹੈ ਜਿਹੜੇ ਨਾਮੀ ਦਰਨਾਮੀ ਦਾਤਾ ਸੁਨੇਤ ਸ਼ਾਹ ਵਲੀ ਸਰਕਾਰ ਦੀ ਹਾਜ਼ਰੀ ਭਰਨ ਆਉਂਦੇ ਨੇ।